ਕਾਂਗਰਸ ਭਵਨ ਬੁਢਲਾਡਾ ਵਿੱਚ ਆਲ ਇੰਡੀਆ ਕਿਸਾਨ ਸੈੱਲ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਮਾਨਸਾ ਦੇ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਹੇਠ ਕਿਸਾਨ ਸੈੱਲ ਦੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਤਿੰਨੇ ਬਲਾਕ ਬੋਹਾ, ਬੁਢਲਾਡਾ, ਬਰੇਟਾ ਦੇ ਬਲਾਕ ਪ੍ਰਧਾਨ, ਵਾਈਸ ਪ੍ਰਧਾਨ, ਸੈਕਟਰੀ, ਜਨਰਲ ਸੈਕਟਰੀ ਅਤੇ ਵਾਈਸ ਸੀਨੀਅਰ ਪ੍ਰੈਜ਼ੀਡੈਂਟ ਲਾਏ ਗਏ। ਇਸ ਮੌਕੇ ਕਾਂਗਰਸ ਪਾਰਟੀ ਦੇ ਪ੍ਰਧਾਨ ਤਰਨਜੀਤ ਸਿੰਘ ਚਾਹਲ, ਸਰਬਜੀਤ ਸਿੰਘ ਮੀਆਂ, ਤੀਰਥ ਸਿੰਘ ਸਵੀਟੀ, ਖੇਮ ਸਿੰਘ ਜਟਾਣਾ ਅਤੇ ਪਿੰਡਾਂ ਦੇ ਪੰਚ, ਸਰਪੰਚ, ਮੈਂਬਰ ਮੌਜੂਦ ਸਨ। ਰਿਪੋਰਟ Jan Kalyan TV, ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਅੱਜ ਇੱਕ ਇੱਕ ਛੋਟਾ ਜਿਹਾ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਹੈ ਸਾਡੇ ਬੁਢਲਾਡਾ ਦੇ ਕਾਂਗਰਸ ਭਵਨ ਦੇ ਵਿੱਚ, ਜਿੱਥੇ ਨਵੇਂ ਅਪਾਇੰਟਮੈਂਟਸ ਕੀਤੀਆਂ ਨੇ ਕਿਸਾਨ ਸੈੱਲ ਦੀਆਂ ਜੋ ਕਾਂਗਰਸ ਪਾਰਟੀ ਦੇ ਵਿੱਚ ਨੇ। ਇਹ ਸਾਰਾ ਕੁਝ ਸਾਡੇ ਬਹੁਤ ਹੀ ਸਤਿਕਾਰਯੋਗ ਸੁਖਪਾਲ ਸਿੰਘ ਖਹਿਰਾ ਜੀ, ਜੋ ਆਲ ਇੰਡੀਆ ਕਿਸਾਨ ਸੈੱਲ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਸਾਰਾ ਕੁਝ ਹੋਇਆ ਹੈ। ਔਰ ਜਿੰਨਾ ਵੀ ਪੰਜਾਬ ਦੇ ਸਾਡੇ ਕਿਰਨਜੀਤ ਮਿੱਠਾ ਜੀ ਨੇ, ਜਿਨ੍ਹਾਂ ਨੇ ਇਹ ਲੈਟਰਸ ਇਹਨਾਂ ਦੇ ਨਾਮ ਤੇ ਇਸ਼ੂ ਕੀਤੀਆਂ ਨੇ, ਬਹੁਤ ਜਲਦੀ ਇੱਕ ਉਹਨਾਂ ਦਾ ਪ੍ਰੋਗਰਾਮ ਹੈ ਜੋ ਸਾਡੇ ਜ਼ਿਲ੍ਹਾ ਪੱਧਰ ਤੇ ਰੱਖਿਆ ਜਾਊਗਾ। ਬਟ ਫਿਲਹਾਲ ਅੱਜ ਇੱਕ ਬਲਾਕ ਪ੍ਰੈਜ਼ੀਡੈਂਟ ਹੈ ਜੋ ਸਾਡੇ ਤਿੰਨਾਂ ਬਲਾਕਾਂ ਬੋਹਾ, ਬਰੇਟਾ ਤੇ ਬੁਢਲਾਡਾ ਦੇ ਵਿੱਚ ਤਿੰਨੋਂ ਬਲਾਕ ਲਗਾਏ, ਪ੍ਰੈਜ਼ੀਡੈਂਟਸ ਲਗਾਏ ਗਏ ਨੇ। ਪਲੱਸ ਸਾਡੇ ਬੁਢਲਾਡਾ ਹਲਕੇ ਦੇ ਵਿੱਚੋਂ vice senior president plus secretary and general secretary appoint ਕੀਤੇ ਗਏ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡਾ ਸਾਡੇ ਤੇ ਇੰਨਾ ਵਿਸ਼ਵਾਸ ਕੀਤਾ ਔਰ ਸਾਡੇ ਪੂਰੇ ਹਲਕੇ ਵੱਲੋਂ ਔਰ ਮੇਰੇ ਵੀਰ ਜੋ ਅੱਜ ਅਪੁਆਇੰਟ ਹੋਏ ਨੇ ਜਸਵੰਤ ਸਿੰਘ ਜੀ, ਜੋ ਗੜੱਦੀ ਪਿੰਡ ਤੋਂ ਨੇ, ਉਹਨਾਂ ਨੂੰ ਵਾਈਸ ਸੀਨੀਅਰ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਹੈ। ਐਂਡ ਬਲਾਕ ਬੋਹਾ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਕਿਸਾਨ ਸੈੱਲ ਦੇ ਆਗੂ ਗੁਰਜੀਤ ਸਿੰਘ ਜੀ ਨੂੰ ਅਪੁਆਇੰਟ ਕੀਤਾ ਗਿਆ ਔਰ ਬੁਢਲਾਡਾ ਚੋਂ ਮੇਰੇ ਦਰਸ਼ਨ ਵੀਰ ਨੂੰ, ਜਿਨ੍ਹਾਂ ਦਾ ਨਾਲ ਨਾਲ ਇੱਕ ਪੈਸਟੀਸਾਈਡ ਦਾ ਕੰਮ ਹੈ, ਉਹਨਾਂ ਨੂੰ ਫਸਲਾਂ ਬਾਰੇ ਬਹੁਤ ਹੀ ਚੰਗੀ ਨੌਲੇਜ ਹੈ। ਪਲੱਸ ਸਾਡੇ ਸੈਕਟਰੀ ਤੇ ਜਨਰਲ ਸੈਕਟਰੀ ਸਾਡੇ ਯੂਥ ਤੋਂ ਅਪੁਆਇੰਟ ਕੀਤੇ ਗਏ ਨੇ ਵਰੇ ਪਿੰਡ ਤੋਂ ਮੇਰਾ ਵੀਰ ਦਵਿੰਦਰ ਜੀ ਨੂੰ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੇਰੇ ਵੀਰਾਂ ਦਾ, ਜਿਨ੍ਹਾਂ ਨੇ ਅੱਜ ਸਾਡੇ ਵਿੱਚ ਮੌਜੂਦ ਨੇ। ਔਰ ਅਸੀਂ ਬਹੁਤ ਹੀ ਇਹਨਾਂ ਵੱਲੋਂ ਮੈਂ ਕਹਿਣਾ ਚਾਹਾਂਗੀ ਕਿ ਇਹ ਬੜੇ ਖੁਸ਼ ਨੇ ਔਰ ਧੰਨਵਾਦ ਕਰਦੇ ਨੇ ਖਹਿਰਾ ਸਾਹਿਬ ਦਾ ਵਿਸ਼ਵਾਸ ਕੀਤਾ ਜੋ ਇਹਨਾਂ ਨੇ, ਔਰ ਇਹ ਪੂਰੀ ਤਨਦੇਹੀ ਨਾਲ ਆਪਣੇ ਕੰਮ ਕਰਨ ਲਈ ਤਿਆਰ ਹੈ। ਰਣਧੀਰ ਸਿੰਘ ਜੋ ਜ਼ਿਲ੍ਹਾ ਦੇ ਵਿੱਚ ਆਪਾਂ secretariat appoint, general secretary appoint ਕੀਤੇ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਇੱਕ ਜੋ ਸਰਪੰਚੀ ਦੇ ਰਾਤ ਲਿਸਟ ਆਈਆਂ ਨੇ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਸਰਪੰਚੀ ਵਾਲਾ ਵਿਘਨ ਜੋ ਹੈਗਾ ਉਹ ਵੱਧ ਚੁੱਕਿਆ ਹੈ। ਬਟ ਅੱਜ ਸਾਨੂੰ ਲੱਗ ਰਿਹਾ ਕਿ ਸਰਕਾਰ ਇੰਨੀ ਕੁ ਅਣਜਾਣ ਹੈ ਕਿ ਉਹਨਾਂ ਨੂੰ ਇਲੈਕਸ਼ਨ ਕੰਟੈਸਟ ਕਰਾਣੇ ਹੀ ਨਹੀਂ ਆ ਰਹੇ ਹੈ, ਕਿਉਂਕਿ ਜਦੋਂ ਵੀ ਕੋਈ ਇਲੈਕਸ਼ਨ ਹੁੰਦਾ ਹੈ ਔਰ ਇਲੈਕਸ਼ਨ ਦੀ ਆਪਣਾ ਧਾਰਾਵਾਂ ਲੱਗਣੀਆਂ ਸ਼ੁਰੂ ਹੁੰਦੀਆਂ, ਜਿਵੇਂ ਜਿਵੇਂ ਪ੍ਰੋਸੀਜਰਸ ਕੰਟੀਨਿਊ ਹੁੰਦੇ ਨੇ, ਤਾਂ ਅੱਜ ਤੱਕ ਜਿਹੜਾ ਅਸਲਾ ਹੈ ਉਹ ਘਰਾਂ ਦੇ ਵਿੱਚ ਹੈ।
ਤਾਂ ਇਹ ਇੱਕ ਬਹੁਤ ਹੀ ਜ਼ਿਆਦਾ ਸਾਡੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਅਗਰ ਉਹ ਜਾਂ ਤਾਂ ਕੋਈ ਦਬਾਅ ਬਣਾਉਣਾ ਚਾਹੁੰਦੇ ਨੇ ਲੋਕਾਂ ਦੇ ਉੱਤੇ ਜਾਂ ਉਹਨਾਂ ਨੂੰ ਇਹਨਾਂ ਪ੍ਰੋਟੋਕਾਲਸ ਦਾ ਪਤਾ ਹੀ ਨਹੀਂ, ਕਿਉਂਕਿ ਅਣਜਾਣ ਸਰਕਾਰ ਦੇ ਹੱਥ ਅਸੀਂ ਪੰਜਾਬ ਨੂੰ ਦੇ ਬੈਠੇ ਹਾਂ ਔਰ ਇਹਦਾ ਅਸੀਂ ਜਿਹੜਾ ਵੀ ਭੁਗਤ ਖਮਾਜਾ ਉਹ ਭੁਗਤ ਵੀ ਰਹੇ ਹਾਂ। ਤਾਂ ਮੈਂ ਬੇਨਤੀ ਕਰਦੀ ਹਾਂ ਪ੍ਰਸ਼ਾਸਨ ਨੂੰ ਕਿ ਤੁਹਾਡਾ ਇਹ ਹਰ ਵਾਰ ਦਾ ਕੰਮ ਹੈ and you are a educated people and you have must be take care of these things, ਕਿ ਕੋਈ ਵੀ ਇਸ ਤਰ੍ਹਾਂ ਦੀ ਜੋ ਲਾਅ ਐਂਡ ਆਰਡਰ ਦੀ ਪਹਿਲਾਂ ਹੀ ਸਥਿਤੀ ਬਹੁਤ ਖਰਾਬ ਹੈ ਔਰ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਇਹ ਸਭ ਚੀਜ਼ਾਂ ਨੂੰ ਉਹ ਮੇਨਟੇਨ ਕਰਦੇ ਹੋਏ ਚੱਲਣ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।